ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਇੱਕ ਤੋਕੜ ਗੱਭਣ ਆ ਤੇ ਤਿੰਨ ਸੱਜਰ ਸੂਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ ਜੀ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਤੁਹਾਨੂੰ ਕਰਦੀ ਇੱਕ ਵੀ ਅੱਜ ਵੀਰ ਜੀ ਹੁਣੇ ਜਿਹੜਾ ਆਪ ਘਰੇ ਨਹੀਂ ਹੈ, ਮਾਲ ਲੈਣ ਗਏ ਆ ਬਾਹਰ, ਇਹ ਅੱਜ ਇਹਨਾਂ ਦੀ ਜਾਣਕਾਰੀ ਅਸੀਂ ਤੁਹਾਨੂੰ ਦੱਸਣੀ ਆ। ਬਾਕੀ ਜੇ ਕੋਈ ਚੀਜ਼ ਸਾਡੇ ਤੋਂ ਦੱਸਣ ਵਾਲੀ ਰਹਿ ਜੇ ਤੇ ਤੁਸੀਂ ਸਿੱਧਾ ਵੀਰ ਜੀ ਹੁਣਾਂ ਤੋਂ ਫੋਨ ਕਰਕੇ ਪੁੱਛ ਸਕਦੇ ਜੇ, ਤੇ ਫੋਨ ਨੰਬਰ ਉਹਨਾਂ ਦਾ ਸਕਰੀਨ ਤੇ ਚੱਲਣ ਦਿਆ। ਤੇ ਸ਼ੁਰੂਆਤ ਜਿਹੜੀ ਆਪਾਂ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰਨੀ ਆ। ਦਸ ਬਾਰਾਂ ਦਿਨ ਜਿਹੜੇ ਕਹਿੰਦੇ ਵੀ ਸੂਈ ਨੂੰ ਹੋਏ ਆ, ਤੇ ਹੁਣ ਨੌ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ ਇਹਦੇ ਕੋਲ, ਤੇ ਦਸ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਤੇ ਬੱਚੇ ਇਹਨਾਂ ਦੇ ਤੁਹਾਨੂੰ ਹੁਣੇ ਦਿਖਾ ਦਿਆਂਗੇ। ਤੇ ਸੂਆ ਜਿਹੜਾ ਕਹਿੰਦਾ ਸੀ ਵੀ ਦੂਸਰਾ ਸੂਈ ਆ। ਉਸ ਤਰ੍ਹਾਂ ਇਹ ਆ ਵੀ ਚਲੋ ਪਿੱਠ ਪੁੜੇ ਦੀ ਚੰਗੀ ਆ, ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ। ਤੇ ਬਾਕੀ ਦੁੱਧ ਜਿਹੜਾ ਕਹਿੰਦੇ ਵੀ ਕੋਈ ਦੋ ਟਾਈਮ ਚੋ ਕੇ ਲੈ ਜੇ। ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਮੁੱਲ ਇਹਦਾ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਪਝੱਤਰ ਹਜ਼ਾਰ ਕਹਿੰਦੇ ਕਰ ਲਈਏ ਤੇ ਭਾਵੇਂ ਬਹੱਤਰ ਹਜ਼ਾਰ ਕਰ ਲਈਏ। ਸੱਤਰ ਹਜ਼ਾਰ ਚੋਂ ਕਹਿੰਦੇ ਵੀ ਛੋਟ ਛਾਟ ਜਿਹੜੀ ਕਰ ਦਿਆਂਗੇ, ਸੱਤਰ ਹਜ਼ਾਰ ਚੋਂ ਮਾਨ ਜਿਹੜਾ ਮੌਕੇ ਤੇ ਹੋ ਜਾਊਗਾ। ਤੇ ਹੁਣ ਇੱਕ ਆ ਬੂਰੀ ਮੱਝ ਆ, ਇਹਨਾਂ ਵੀ ਕੋਈ ਅੱਠ ਦਸ ਦਿਨ ਜਿਹੜਾ ਕਹਿੰਦੇ ਵੀ ਸੂਈ ਨੂੰ ਹੋਏ ਆ, ਤੇ ਮਗਰ ਇਹਦੇ ਬੂਰਾ ਕੱਟਾ ਆ। ਥਣ ਇਹਦੇ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ। ਤੇ ਇਹਦੇ ਕੋਲ ਮੌਕੇ ਤੇ ਹੁਣ ਜਿਹੜਾ ਕਹਿੰਦੇ ਵੀ ਦਸ ਲੀਟਰ ਦੁੱਧ ਤਿਆਰ ਆ, ਤੇ ਦਸ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹ ਚਵਾਈ ਜਾਊਗੀ। ਬਾਕੀ ਥੱਲਿਓਂ ਸਫਾਈ ਜਿਆ, ਬਾਕੀ ਨਾਰਮਲ ਕੱਦ ਜਿਹਾ, ਪੂਰੀ ਝੋਟੀ ਆ ਜਿਹੜੀ। ਬਾਕੀ ਇਹ ਆ ਵੀ ਚਲੋ ਜਿੰਨੀ ਵੀ ਹੈਗੀ ਸਫਾਈ 'ਚ ਆ, ਬਹੁਤਾ ਉੱਚਾ ਕੱਦ ਨਹੀਂ ਆ, ਜਿੱਦਾਂ ਕੁ ਆਮ ਆਪਣੇ ਘਰਾਂ 'ਚ ਮੱਝਾਂ ਦੇ ਕੱਦ ਹੁੰਦੇ ਉੱਡਾ ਕੀ। ਆਹ ਦੇਖ ਸਕਦੇ ਜੀ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ। ਤੇ ਇਹਦਾ ਮੁੱਲ ਜਿਹੜਾ ਕਹਿੰਦੇ ਵੀ ਜਿੰਨਾ ਮਰਜ਼ੀ ਕਰੀ ਜਾਈਏ, ਭਾਵੇਂ ਕਹਿੰਦੇ ਪਚਾਸੀ ਕਰ ਲਈਏ ਤੇ ਕਹਿੰਦੇ ਭਾਵੇਂ ਅੱਸੀ ਕਰ ਲਈਏ, ਅੱਸੀ ਹਜ਼ਾਰ ਚ ਦੋ ਹਜ਼ਾਰ ਕਹਿੰਦੇ ਕਿ ਛੱਡ ਦਾਂਗੇ, ਅਠੱਤਰ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਇਹ ਦੇ ਦਿਆਂਗੇ। ਤੇ ਬਾਕੀ ਚਲੋ ਮਾਣ ਤਾਨ ਮੌਕੇ ਤੇ ਹੋ ਜਾਊਗਾ, ਕੋਈ ਵੀਰ ਫੋਨ ਲਾਵੇ ਜ਼ਰੂਰ। ਬਾਕੀ ਸਾਰੀ ਜਾਣਕਾਰੀ ਤੁਸੀਂ ਵੀਰ ਜੀ ਉਹਨਾਂ ਤੋਂ ਪੁੱਛ ਸਕਦੇ ਜੀ।
ਤੇ ਮੌਕੇ ਤੇ ਜਿਹੜਾ ਕਹਿੰਦੇ ਵੀ ਇਹਦੇ ਕੋਲ ਦਸ ਲੀਟਰ ਜਿਹੜਾ ਹੈਗਾ, ਉਹ ਤੁਸੀਂ ਆਪਣਾ ਦੋ ਟਾਈਮ ਚੋ ਕੇ ਲੈ ਜਾਣਾ। ਤੇ ਹੁਣ ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਚੰਗੇ ਪਿੱਠ ਪੁੜੇ ਦੀ ਆ ਤੇ ਕੱਦ ਕਾਠ ਵੀ ਚੰਗਾ। ਸੱਜਰ ਨੇ ਜਿਹੜਾ ਇਹਨੇ ਕਹਿੰਦੇ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਜਿਹੜਾ ਇਹਨੇ ਚਵਾਇਆ। ਲੈ ਜਾਓ ਜੀ। ਤੇ ਪੰਜ ਮਹੀਨੇ ਦੀ ਗੱਭਣ ਜਿਹੜੀ ਚੈੱਕ ਪਾਸ ਆ। ਤੇ ਇਹ ਆ ਵੀ ਪਿੱਠ ਪੁੜੇ ਤੋਂ ਚੰਗੀ ਆ ਉਸ ਤਰ੍ਹਾਂ, ਕੱਦ ਕਾਠ ਪੱਖਾਂ ਵੀ ਚੰਗੀ। ਤੇ ਹੁਣ ਜਿਹੜਾ ਵਾ ਛੇ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ। ਤੇ ਬਾਕੀ ਜਿੱਦਣ ਤਿਆਰ ਹੋਊਗੀ ਥੱਲਿਓਂ ਚੰਗੀ ਤਿਆਰ ਹੋਊਗੀ। ਆਹ ਦੇਖ ਸਕਦੇ ਜੀ। ਤੇ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਇਹਦਾ ਮੁੱਲ ਜਿਹੜਾ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਕਹਿੰਦੇ ਪੈਂਹਠ ਕਰ ਲਈਏ ਤੇ ਭਾਵੇਂ ਕਰੀਏ ਸੱਠ, ਅਠਵੰਜਾ ਹਜ਼ਾਰ ਚੋਂ ਕਹਿੰਦੇ ਵੀ ਮਾਣ ਤਾਨ ਮੌਕੇ ਤੇ ਜਿਹੜਾ ਇਹਦਾ ਕਰ ਦਿਆਂਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਸੌਦਾ ਆਪੇ ਫਿਰ ਮੌਕੇ ਤੇ ਹੋ ਜਾਊਗਾ। ਚਲੋ ਲੈ ਜਾਓ ਫਿਰ। ਤੇ ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ। ਇਹਨਾਂ ਵੀ ਕਹਿੰਦੇ ਵੀ ਹਫ਼ਤਾ ਦਸ ਦਿਨ ਦੇ ਲਾਗੇ ਬੰਨੇ ਸੂਈ ਨੂੰ ਹੋਇਆ ਵਾ ਤੇ ਦਸ ਲੀਟਰ ਹੀ ਦੁੱਧ ਆ ਇਹਦੇ ਕੋਲ ਤਿਆਰ ਤੇ ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਇਹ ਕਰੀ ਜਾਊਗੀ। ਬਾਕੀ ਥੱਲਿਆਂ ਫਿਕਸ ਜੇ ਹਵਾਨੇ ਦੀ ਆ। ਤੇ ਆਹ ਥਣ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਚੰਗੇ ਸਾਈਜ਼ ਤੇ ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ। ਤੇ ਆ ਬਾਕੀ ਹਵਾਨਾ ਇਹਦਾ ਪਿੱਛੇ ਆਪਾਂ ਦੇਖ ਸਕਦੇ ਹਾਂ, ਫਿਕਸ ਜਿਹਾ ਹਵਾਨਾ ਜਿਹੜਾ ਇਹਦਾ। ਤੇ ਇਹਦਾ ਮੁੱਲ ਜਿਹੜਾ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਨੱਬੇ ਕਰ ਲਈਏ, ਪਚਾਸੀ ਕਹਿੰਦੇ ਕਰ ਲਈਏ, ਤਿਰਾਸੀ ਹਜ਼ਾਰ ਚ ਕਹਿੰਦੇ ਵੀ ਮਾਣ ਤਾਨ ਇਹਦਾ ਮੌਕੇ ਤੇ ਕਰ ਦਿਆਂਗੇ। ਤੇ ਬਾਕੀ ਇਹ ਆ ਵੀ ਸੂਈਆਂ ਦੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ, ਫੋਨ ਕੋਈ ਲਾਵੇ ਜ਼ਰੂਰ, ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਬੱਚੇ ਇਹਨਾਂ ਦੇ ਕਰੀ ਤੁਹਾਨੂੰ ਦਿਖਾ ਦਈਏ। ਆਹ ਬੱਚੇ ਜੀ ਇਹਨਾਂ ਦੇ, ਆਹ ਬੋਰੀ ਮੱਝ ਦਾ ਬੱਚਾ ਜੀ।
ਹਾਂ, ਬੱਚਾ ਇਹਦਾ ਗੋਰੀ ਦਾ ਆ।
ਆਹ ਦੇਖ ਸਕਦੇ, ਬਾਕੀ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕਿੰਨੇ ਚਿਰ ਦੇ ਆ। ਜੋ ਵੀ ਕੁਛ ਆ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਆ ਮੱਝਾਂ ਆ।